ਵੇਖੋ ਜੀ, ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਪਾਰਟੀ ਆਈ ਹੈ ਜਿਸ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਰੱਜ ਕੇ ਬੇਵਕੂਫ ਬਣਾ ਕੇ ਇੱਥੇ ਰੇਤਾ ਦੇ ਮਹਿਲ ਉਸਾਰ ਕੇ ਸੱਤਾ ਤੇ ਕਾਮਯਾਬ ਹੋਈ ਹੈ। ਅੱਜ ਉਹ ਜਿਹੜੇ ਰੇਤਾ ਦੇ ਮਹਿਲ ਉਹਨੇ ਉਸਾਰੇ ਆ, ਉਹਨਾਂ ਤੇ ਰੰਗ ਰੋਗਨ ਕਰਨ ਲਈ ਪੰਜਾਬ ਦੇ ਲੋਕਾਂ ਦਾ ਉਹ ਖੂਨ ਚੂਸਣ ਜਾ ਰਹੀ ਹੈ। ਉਹਦਾ ਜੇ ਵੇਖਿਆ ਜਾਵੇ ਤੇ ਜਿਵੇਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਉਹਨੇ ਡੀਜ਼ਲ ਤੇ ਵੀ ਵੈਟ ਵਧਾਇਆ, ਪੈਟਰੋਲ ਤੇ ਵੈਟ ਵਧਾਇਆ, ਬੱਸਾਂ ਦਾ ਕਿਰਾਇਆ ਵਧਾਇਆ, ਰਜਿਸਟਰੀਆਂ ਦੇ ਰੇਟ ਵਧਾਤੇ ਹੈ। ਜਿਹੜੇ ਸਾਡੇ ਵਾਹਨ ਰੋਜ਼ ਅਸੀਂ ਵਰਤਨੇ ਆ, ਕਾਰਾਂ, ਜੀਪਾਂ, ਉਹਨਾਂ ਦੇ ਜਿਹੜੇ ਟੈਕਸ ਵਧਾਤੇ ਹੈ। ਸੋ ਇੱਕ ਪੰਜਾਬ ਦੇ ਲੋਕਾਂ ਤੇ ਭਾਰੀ ਆਰਥਿਕ ਬੋਝ ਜਿਹੜਾ ਹੈ ਉਹਨੇ ਪੰਜਾਬ ਸਰਕਾਰ ਨੇ ਪਾਇਆ। ਸੋ ਉਹਦੀਆਂ ਇਸ ਨੀਤੀਆਂ ਦੇ ਵਿਰੁੱਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਧਰਨਾ ਦੇ ਰਿਹਾ ਹੈ, ਕਿਉਂਕਿ ਜਿੰਨਾ ਵੀ ਪੈਸਾ ਟੈਕਸ ਰੂਪ 'ਚ ਪੰਜਾਬ 'ਚੋਂ ਇਕੱਠਾ ਕੀਤਾ ਜਾ ਰਿਹਾ ਹੈ, ਇਹਨਾਂ ਦੀ ਇੱਕ ਫਿਤਰਤ ਰਹੀ ਹੈ ਕਿ ਪਿਛਲੇ 2 ਸਾਲ ਤੋਂ ਵੇਖਣ 'ਚ ਆਇਆ ਹੈ ਕਿ ਉਹ ਸਾਰੇ ਦਾ ਸਾਰਾ ਪੈਸਾ ਇਹਨਾਂ ਨੇ ਆਪਣੀਆਂ ਮਸ਼ਹੂਰੀਆਂ ਲਈ ਪੂਰੇ ਦੇਸ਼ ਦੇ ਵਿੱਚ ਵਰਤਿਆ, ਚਾਹੇ ਉਹ ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਹੋਣ, ਟੈਲੀਵਿਜ਼ਨਾਂ ਨੂੰ, ਸੋਸ਼ਲ ਮੀਡੀਆ ਤੇ, ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਐਡਵਰਟਾਈਜ਼ਮੈਂਟ ਕਰਕੇ, ਇੱਥੋਂ ਤੱਕ ਵੀ ਕਿ ਜਿਹੜਾ ਪਿੱਛੇ ਜਿਹੇ ਇੱਕ ਰੈਲੀ ਦਾ ਜ਼ਿਕਰ ਹੋਇਆ ਸੀ, ਜਿਹਦੇ ਤੇ ਪੂਰਾ 5 ਕਰੋੜ ਰੁਪਈਆ ਇਹਨਾਂ ਨੇ ਇੱਕ ਰੈਲੀ ਤੇ ਹੀ ਖਰਚ ਕਰ ਦਿੱਤਾ। ਉਹ ਸੋ ਸਾਰਾ ਜਿਹੜਾ ਬੋਝ ਹੈ ਉਹ ਸਾਡੇ ਲੋਕਾਂ ਤੇ ਪਾਇਆ ਜਾ ਰਿਹਾ। ਸੋ ਸ਼੍ਰੋਮਣੀ ਅਕਾਲੀ ਦਲ ਇਹ ਸਮਝਦਾ ਹੈ ਕਿ ਜਿਹੜਾ ਦੌਰ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਸਰਕਾਰ ਦਾ ਸੀ, ਉਸ ਵੇਲੇ ਮਹਿੰਗਾਈ ਬਿਲਕੁਲ ਘੱਟ ਸੀ। ਅੱਜ ਇਹ ਲੋਕ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਨੂੰ ਬੇਵਕੂਫ ਬਣਾ ਕੇ ਸੱਤਾ ਤੇ ਆਏ ਆ, ਇਹ ਕਹਿੰਦੇ ਸਨ ਕਿ ਇੱਥੇ ਮਹਿੰਗਾਈ ਵੀ ਘਟੇਗੀ, ਇੱਥੇ ਖਜ਼ਾਨਾ ਵੀ ਭਰੇਗਾ, ਇੱਥੇ ਇਹ ਵੀ ਹੋਵੇਗਾ, ਉਹ ਵੀ ਹੋਵੇਗਾ। ਡਿਵੈਲਪਮੈਂਟ ਬਿਲਕੁਲ ਬੰਦ ਹੋ ਗਈ ਆ। ਇੱਕ ਇੱਟ ਵੀ ਸਾਡੇ ਦਿੱਤੇ ਹੋਏ ਟੈਕਸ ਦੇ ਵਿੱਚੋਂ ਪੰਜਾਬ 'ਚ ਕਿਤੇ ਨਹੀਂ ਲਾਈ ਜਾ ਰਹੀ। ਇਹ ਸਾਰੇ ਦਾ ਸਾਰਾ ਪੈਸਾ ਸਿਰਫ ਆਪਦੀ ਪਾਰਟੀ ਦੇ ਪ੍ਰਚਾਰ ਵਾਸਤੇ ਦੂਜੀਆਂ ਸਟੇਟਾਂ 'ਚ ਵਰਤਿਆ ਜਾ ਰਿਹਾ। ਸੋ ਉਸ ਕਰਕੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਮਾਣਯੋਗ ਰਾਜਪਾਲ ਸਾਹਿਬ ਵਾਸਤੇ ਮੰਗ ਪੱਤਰ ਪਹੁੰਚਾਉਣ ਵਾਸਤੇ ਤੇ ਗੂੰਗੀ ਬੋਲੀ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪੱਧਰ ਤੇ ਜਿਹੜੇ ਹੈੱਡਕੁਆਟਰਾਂ ਦੇ ਧਰਨੇ ਦੇ ਰਿਹਾ। ਵੇਖੋ ਜੀ, ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਪਾਰਟੀ ਆਈ ਹੈ ਜਿਸ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਰੱਜ ਕੇ ਬੇਵਕੂਫ ਬਣਾ ਕੇ ਇੱਥੇ ਰੇਤਾ ਦੇ ਮਹਿਲ ਉਸਾਰ ਕੇ ਸੱਤਾ ਤੇ ਕਾਮਯਾਬ ਹੋਈ ਹੈ। ਅੱਜ ਉਹ ਜਿਹੜੇ ਰੇਤਾ ਦੇ ਮਹਿਲ ਉਹਨੇ ਉਸਾਰੇ ਆ, ਉਹਨਾਂ ਤੇ ਰੰਗ ਰੋਗਨ ਕਰਨ ਲਈ ਪੰਜਾਬ ਦੇ ਲੋਕਾਂ ਦਾ ਉਹ ਖੂਨ ਚੂਸਣ ਜਾ ਰਹੀ ਹੈ। ਉਹਦਾ ਜੇ ਵੇਖਿਆ ਜਾਵੇ ਤੇ ਜਿਵੇਂ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਉਹਨੇ ਡੀਜ਼ਲ ਤੇ ਵੀ ਵੈਟ ਵਧਾਇਆ, ਪੈਟਰੋਲ ਤੇ ਵੈਟ ਵਧਾਇਆ, ਬੱਸਾਂ ਦਾ ਕਿਰਾਇਆ ਵਧਾਇਆ, ਰਜਿਸਟਰੀਆਂ ਦੇ ਰੇਟ ਵਧਾਤੇ ਹੈ। ਜਿਹੜੇ ਸਾਡੇ ਵਾਹਨ ਰੋਜ਼ ਅਸੀਂ ਵਰਤਨੇ ਆ, ਕਾਰਾਂ, ਜੀਪਾਂ, ਉਹਨਾਂ ਦੇ ਜਿਹੜੇ ਟੈਕਸ ਵਧਾਤੇ ਹੈ। ਸੋ ਇੱਕ ਪੰਜਾਬ ਦੇ ਲੋਕਾਂ ਤੇ ਭਾਰੀ ਆਰਥਿਕ ਬੋਝ ਜਿਹੜਾ ਹੈ ਉਹਨੇ ਪੰਜਾਬ ਸਰਕਾਰ ਨੇ ਪਾਇਆ। ਸੋ ਉਹਦੀਆਂ ਇਸ ਨੀਤੀਆਂ ਦੇ ਵਿਰੁੱਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਧਰਨਾ ਦੇ ਰਿਹਾ ਹੈ, ਕਿਉਂਕਿ ਜਿੰਨਾ ਵੀ ਪੈਸਾ ਟੈਕਸ ਰੂਪ 'ਚ ਪੰਜਾਬ 'ਚੋਂ ਇਕੱਠਾ ਕੀਤਾ ਜਾ ਰਿਹਾ ਹੈ, ਇਹਨਾਂ ਦੀ ਇੱਕ ਫਿਤਰਤ ਰਹੀ ਹੈ ਕਿ ਪਿਛਲੇ 2 ਸਾਲ ਤੋਂ ਵੇਖਣ 'ਚ ਆਇਆ ਹੈ ਕਿ ਉਹ ਸਾਰੇ ਦਾ ਸਾਰਾ ਪੈਸਾ ਇਹਨਾਂ ਨੇ ਆਪਣੀਆਂ ਮਸ਼ਹੂਰੀਆਂ ਲਈ ਪੂਰੇ ਦੇਸ਼ ਦੇ ਵਿੱਚ ਵਰਤਿਆ, ਚਾਹੇ ਉਹ ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਹੋਣ, ਟੈਲੀਵਿਜ਼ਨਾਂ ਨੂੰ, ਸੋਸ਼ਲ ਮੀਡੀਆ ਤੇ, ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਐਡਵਰਟਾਈਜ਼ਮੈਂਟ ਕਰਕੇ, ਇੱਥੋਂ ਤੱਕ ਵੀ ਕਿ ਜਿਹੜਾ ਪਿੱਛੇ ਜਿਹੇ ਇੱਕ ਰੈਲੀ ਦਾ ਜ਼ਿਕਰ ਹੋਇਆ ਸੀ, ਜਿਹਦੇ ਤੇ ਪੂਰਾ 5 ਕਰੋੜ ਰੁਪਈਆ ਇਹਨਾਂ